ਬਾਬਾ ਜੀ ਨੂੰ ਨਾਲ ਲੈ ਲਓ, ਬਾਬਾ ਜੀ ਨਾਲ ਦਿਓ, ਬਾਬੇ ਨੂੰ ਦਿਓ। ਲੈ ਲੈ ਲੈ, ਹੋ ਗਿਆ, ਚਲੋ ਹੋ ਗਿਆ। ਦਿਓ। ਠੀਕ ਹੈ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੀ ਧਰਤੀ ਤੇ ਕਪੂਰਥਲਾ ਜ਼ਿਲ੍ਹੇ 'ਚ ਜੋ ਪਾਰਟੀ ਵੱਲੋਂ, ਸਰਕਾਰ ਵੱਲੋਂ ਸੇਵਾ ਲੱਗੀ ਸੀ ਕਿ ਅਸੀਂ ਅੱਜ ਕਪੂਰਥਲਾ ਜ਼ਿਲ੍ਹੇ ਦੇ ਅਸੀਂ ਪੰਚ ਸਾਹਿਬਾਨ, ਉਹਨਾਂ ਨੂੰ ਅਸੀਂ ਸਹੁੰ ਚੱਕ ਸਮਾਗਮ ਅਸੀਂ ਆਉਣਾ ਸੀ, ਉਹਨਾਂ ਨੂੰ ਸਹੁੰ ਚੁਕਾਉਣੀ ਸੀ ਤੇ ਅੱਜ ਅਸੀਂ ਪਹੁੰਚੇ ਸੀਗੇ। ਤਕਰੀਬਨ 3100 ਦੇ ਆਸ-ਪਾਸ ਜਿਹੜੇ ਪੰਚ ਸਾਹਿਬਾਨ ਅੱਜ ਪਹੁੰਚੇ ਸੀ ਚੁਣੇ ਹੋਏ, ਤੇ ਉਹਨਾਂ ਨੂੰ ਅੱਜ ਸਹੁੰ ਚੁਕਾਈ ਤੇ ਬੜਾ ਅੱਛਾ ਨੇਕ ਉਪਰਾਲਾ ਸਰਕਾਰ ਵੱਲੋਂ ਤੇ ਇੱਕ ਇਤਿਹਾਸਿਕ ਦਿਨ ਕਹਿ ਸਕਦੇ ਹਾਂ, ਖੁਸ਼ੀਆਂ ਵਾਲਾ ਦਿਨ, ਮੁਬਾਰਕ ਪਲ ਕਿ ਅਸੀਂ ਸਰਕਾਰ ਵੱਲੋਂ ਜੋ ਇੱਕ ਜਿਹੜਾ ਪਹਿਲਾ ਲੈਵਲ ਹੁੰਦਾ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ, ਪੰਚਾਇਤ ਦਾ, ਉਹਨੂੰ ਹੋਰ ਮਜ਼ਬੂਤ ਕਿੱਦਾਂ ਕੀਤਾ ਜਾਵੇ, ਕਿੱਦਾਂ ਬਲ ਦਿੱਤਾ ਜਾਵੇ। ਸਰਕਾਰ ਵੱਲੋਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਪਹਿਲਾਂ ਹੀ ਸੁਨੇਹਾ ਲਾਇਆ ਗਿਆ ਸੀ, ਬੇਨਤੀ ਕੀਤੀ ਗਈ ਸੀ ਆਪਾਂ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਸਰਬਸੰਮਤੀ ਨਾਲ ਅਸੀਂ ਪੰਚਾਇਤਾਂ ਚੁਣੀਏ ਤੇ ਜਿਹੜੀ ਪਾਰਟੀਬਾਜ਼ੀ ਹੈਗੀ ਜਾਂ ਧੜੇਬੰਦੀ ਹੈਗੀ, ਉਹਨੂੰ ਅਸੀਂ ਆਪਾਂ ਉਹ ਤੋਂ ਦੂਰ ਰਹੀਏ, ਕਿਉਂਕਿ ਪੰਚਾਇਤ ਜਿਹੜੇ ਸਰਪੰਚ ਹੁੰਦੇ ਆ, ਉਹ ਪਿੰਡ ਦੇ ਮੁਖੀ ਹੁੰਦੇ ਨੇ, ਉਹ ਸਾਰਿਆਂ ਦੇ ਸਾਂਝੇ ਹੁੰਦੇ, ਪਿੰਡ ਦੇ ਸਾਂਝੇ ਹੁੰਦੇ। ਤੇ ਇਸ ਤੋਂ ਅੱਗੇ ਕਦਮ ਵਧਾਉਂਦੇ ਹੋਏ ਸਾਡੀ ਸਰਕਾਰ ਨੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਥੱਲੇ ਅਸੀਂ ਜਿਹੜੀ ਇਸ ਵਾਰ ਪੰਚਾਇਤ, ਪੂਰੇ ਪੰਜਾਬ ਵਿੱਚ ਜਿਹੜੀ ਪੰਚਾਇਤ ਇਲੈਕਸ਼ਨ ਹੋਈ ਸੀ, ਉਹ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਹੋਈ ਸੀਗੀ। ਤੇ ਇਹ ਵੀ ਮੈਂ ਸਮਝਦਾ ਕਿ ਇੱਕ ਨੇਕ ਸੋਚ, ਇੱਕ ਚੰਗੀ ਸੋਚ ਦਾ ਉਦਾਹਰਨ ਆ। ਤੇ ਅਸੀਂ ਬੇਨਤੀ ਵੀ ਕੀਤੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਆਏ ਸੀ ਚੁਣੇ ਹੋਏ, ਤੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਾਂ ਇੱਕ ਅਲੱਗ ਲੈਵਲ ਤੇ ਆਪਾਂ ਕੰਮ ਕਰੀਏ ਪਿੰਡ ਦਾ। ਅਸੀਂ ਸਟੇਡੀਅਮ ਦੀ ਗੱਲ ਕਰੀਏ, ਅਸੀਂ ਆਪਾਂ ਕਮਿਊਨਿਟੀ ਹਾਲਾਂ ਦੀ ਗੱਲ ਕਰੀਏ, ਅਸੀਂ ਲਾਇਬ੍ਰੇਰੀ ਦੀ ਗੱਲ ਕਰੀਏ ਆਪਾਂ, ਤੇ ਪਿੰਡ ਨੂੰ ਸਾਰਿਆਂ ਨੂੰ ਇਕੱਠੇ ਲਾ ਕੇ ਸਾਂਝੇ ਤੌਰ ਤੇ ਅਸੀਂ ਪਿੰਡ ਦੀ ਹਲਕੀ ਤਰੱਕੀ ਤੇ ਪੰਜਾਬ ਦੀ ਤਰੱਕੀ ਦੀ ਅਸੀਂ ਆਪਾਂ ਗੱਲ ਕਰੀਏ।
ਮੰਤਰੀ ਸਾਹਿਬ, ਜਿਹੜੇ ਕਾਰਪੋਰੇਸ਼ਨ ਚੋਣਾਂ ਨੇ, ਉਹਦਾ ਸਟੇਟਸ ਕੀ ਹੈ? ਸਰਕਾਰ ਕਿੰਨੀ ਕੁ ਤਿਆਰੀ 'ਚ ਹੈ?
ਇਹ ਦੇਖੋ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਸੁਨੇਹਾ ਲੱਗ ਗਿਆ ਸਾਨੂੰ ਤੇ ਅਸੀਂ ਤਕਰੀਬਨ ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਅਸੀਂ ਆਪਾਂ ਸਾਰਾ ਪ੍ਰੋਸੈਸ ਜੋ ਵੀ ਹੈਗਾ ਅਸੀਂ ਕੰਪਲੀਟ ਕਰਵਾ ਦਾਂਗੇ ਜੀ।